ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਛੋਟੀ ਜੀ, ਤੇ ਇਸ ਵਿੱਚ ਆਪਾਂ ਤੁਹਾਨੂੰ ਨਾ ਇਹ ਦੱਸਾਂਗੇ ਕਿ ਜਿਹੜੀ ਕਿ ਆਪਣੀ ਟਰੈਕਟਰਾਂ ਦੀ ਸੇਲ ਹੁੰਦੀ ਹੈ ਨਾ, ਉਹ ਮੰਥਲੀ ਵਾਈਜ਼ ਆਪਾਂ ਨੂੰ ਮਿਲ ਜਾਂਦੀ ਆ, ਉਹ ਵੀ ਪੀਡੀਐਫ ਵਗੈਰਾ, ਤੇ ਉਹਦੀ ਆਪਾਂ ਲਿਸਟ ਦੀ ਗੱਲ ਕਰਦੇ ਹਾਂ ਕਿਹੜੇ tractor ਕਿੰਨੇ ਵਿਕੇ ਤੇ ਪਿਛਲੇ ਸਾਲ ਆਹੀ ਮਹੀਨੇ ਨਾਲੋਂ ਕਿੰਨੇ ਜ਼ਿਆਦਾ ਵਿਕੇ, ਕਿੰਨੇ ਘੱਟ ਵਿਕੇ। ਇੱਥੋਂ ਨਾ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਕਿਹੜੇ tractor ਚੰਗੇ ਨੇ। ਇੱਥੋਂ ਪਤਾ ਕਿਵੇਂ ਪਤਾ ਲੱਗਦਾ? ਇੱਕ ਤਾਂ ਉਹਨਾਂ ਦੀ ਸਰਵਿਸਿੰਗ, ਜਿਹੜੀ ਚੰਗੀ ਕੰਪਨੀ ਸਰਵਿਸ ਦਿੰਦੀ ਹੈ ਉਹਦੇ ਓਬਵੀਅਸਲੀ ਜ਼ਿਆਦਾ ਸੇਲ ਹੋਊ, ਜਿਹੜੀ ਨਵੀਂ ਤਕਨੀਕ ਦੇ ਰਹੀ ਹੈ ਓਬਵੀਅਸਲੀ ਉਹਦੀ ਜ਼ਿਆਦਾ ਸੇਲ ਹੋਊ, ਅਤੇ ਜਿਹਦੇ ਚੰਗੇ ਰੇਟਾਂ 'ਤੇ ਚੰਗੇ ਸਹੀ ਚੀਜ਼ ਮਿਲਦੀ ਨਾ, ਉਹਦੀ ਜ਼ਿਆਦਾ ਸੇਲ ਹੋਊ। ਅਤੇ ਪਹਿਲ ਨੰਬਰ 'ਤੇ ਨਾ ਆਪਣੇ ਦੱਸਣ ਦੀ ਲੋੜ ਨਹੀਂ ਆਪਾਂ ਨੂੰ, ਪਿਛਲੇ ਪਿਛਲੇ ਦਸ ਤੋਂ ਪੰਦਰਾਂ ਮੈਨੂੰ ਲੱਗਦਾ ਜ਼ਿਆਦਾ ਸਾਲਾਂ ਦੀ mahindra ਚੱਲ ਰਹੀ, ਇਕੱਲੀ mahindra। ਇਹਦੇ ਵਿਕੇ ਆ ਸੋਲਾਂ ਹਜ਼ਾਰ ਪੰਜ ਸੌ ਗਿਆਰਾਂ tractor, ਪਿਛਲੇ ਤੋਂ ਸਾਲ ਨਾਲੋਂ ਜ਼ੀਰੋ ਪੁਆਇੰਟ ਇੱਕੀ ਪਰਸੈਂਟ ਦਾ ਵਾਧਾ ਹੋਇਆ ਹੈਗਾ। ਅਤੇ ਦੂਜੇ 'ਤੇ ਆਉਂਦੀ ਹੈ ਸਵਰਾਜ। mahindra ਅਤੇ ਸਵਰਾਜ ਦਾ ਅਲੱਗ-ਅਲੱਗ ਸੇਲ ਹੁੰਦੀ ਆ, ਇਹ ਹੁੰਦਾ mahindra and mahindra Swaraj division, ਅਤੇ ਜਿਹੜੀ ਦੂਜੀ ਹੈਗੀ ਉਹ 'ਚ ਇਕੱਲੀ mahindra। ਇਹਦੇ ਵਿਕੇ ਆ ਮਈ ਦੇ ਵਿੱਚ ਤੇਰਾਂ ਹਜ਼ਾਰ ਛੇ ਸੌ ਤਰਤਾਲੀ, ਜ਼ੀਰੋ ਪੁਆਇੰਟ ਪੱਚੀ ਪਰਸੈਂਟ ਦੇ ਵਾਧੇ ਨਾਲ। ਤੀਜੇ ਨੰਬਰ 'ਤੇ ਪਹੁੰਚ ਗਈ ਆ sonalika, ਛਿਆਨਵੇਂ ਸੌ ਬਾਈ tractor ਵਿਕੇ ਆ ਜ਼ੀਰੋ ਪੁਆਇੰਟ ਉੱਨੀ ਪਰਸੈਂਟ ਦੇ ਵਾਧੇ ਨਾਲ। ਅਤੇ ਜਿਹੜੀ ਚੌਥੇ ਨੰਬਰ 'ਤੇ ਇੱਕ kubota, kubota Escort, Escort kubota ਉਹ ਆ ਗਈ ਜਿਹੜੀ ਪਹਿਲਾਂ ਫਾਰਮ ਟਰੈਕ ਸੀਗੀ ਅਤੇ ਹੁਣ ਉਹ ਐਸਕੋਰਟ ਬਣ ਗਈ। ਐਸਕੋਰਟ ਦੇ ਅੰਦਰ ਬਹੁਤ tractor ਆ ਜਾਂਦੇ, ਜਿਵੇਂ ਪਾਵਰ ਟਰੈਕ, ਡਿਜੀ ਟਰੈਕ ਅਤੇ ਹੋਰ ਵੀ ਲੱਲੂ ਬੱਲੂ ਜਿਹੇ ਨਾਮ ਆ ਜਾਂਦੇ ਨੇ। ਮੈਂ ਮਾੜਾ ਨਹੀਂ ਕਹਿੰਦਾ, ਮਤਲਬ ਬਹੁਤ ਇਹਨਾਂ ਦੇ ਅੱਗੇ ਸਬ ਬ੍ਰੈਂਡ ਬਣੇ ਹੋਏ ਨੇ, ਉਹ ਚੀਜ਼ਾਂ ਆ ਜਾਂਦੀਆਂ ਨੇ ਇਹਦੇ ਵਿੱਚ। ਅਤੇ ਇਹਦੇ ਵਿਕੇ ਆ ਇਕਿਆਸੀ ਸੌ ਇਕਾਹਠ ਅਤੇ ਇਹ ਇਹਦਾ ਵਾਧਾ ਹੋਇਆ ਜ਼ੀਰੋ ਪੁਆਇੰਟ ਇਕਤਾਲੀ ਪਰਸੈਂਟ ਦੇ ਨਾਲ, ਬਹੁਤ ਜ਼ਿਆਦਾ ਵਧੀਆ ਚੱਲ ਰਹੀ ਹੈ ਇਹ। ਇੱਥੋਂ ਕੀ ਪਤਾ ਲੱਗਦਾ ਗਾ ਆਪਾਂ ਨੂੰ ਕਿ ਇਹਨਾਂ ਨੇ ਇੰਪਰੂਵਮੈਂਟਸ ਕੀਤੀਆਂ ਨੇ, kubota ਆਉਣ ਤੋਂ ਬਾਅਦ ਇਹਦੇ ਵਿੱਚ ਇੰਪਰੂਵਮੈਂਟਸ ਹੋਈਆਂ ਨੇ ਅਤੇ ਬਹੁਤ ਹੀ ਜ਼ਿਆਦਾ ਹੋਈਆਂ ਨੇ। ਚਲੋ ਇਹ ਸੇਲ ਨੋਟ ਕਰ ਲਿਓ ਤੁਸੀਂ, ਆਪਾਂ ਅਗਲੇ ਸਾਲ ਜਦੋਂ ਵੀਡੀਓ ਪਾਵਾਂਗੇ ਨਾ, ਵੈਸੇ ਤਾਂ ਆਪਾਂ ਹਰ ਮੰਥ ਪਾਇਆ ਕਰਾਂਗੇ, ਜਿਵੇਂ ਮਈ ਦੇ ਵਿੱਚ ਪਾਤੀ, ਹੁਣ ਆਪਾਂ ਜੂਨ ਦੇ ਜਿਹੜੇ tractor ਵਿਕੇ ਆ ਉਦੋਂ ਵੀ ਪਾਵਾਂਗੇ, ਉਸ ਤੋਂ ਬਾਅਦ ਆਪਾਂ ਜੁਲਾਈ ਦੀ ਵੀ ਪਾਵਾਂਗੇ ਨਾ, ਤੁਸੀਂ ਕੰਪੇਅਰ ਕਰ ਲਿਓ ਕਿਹੜੇ ਮਹੀਨੇ 'ਚ ਕਿਹੜੇ ਵੱਧ ਰਹੇ ਨੇ। ਪਰ mahindra ਅਤੇ ਸਵਰਾਜ ਦੀ ਮੈਂ ਗਾਰੰਟੀ ਦੇ ਸਕਦਾ ਕੁਛ ਨਾ ਕੁਛ ਮਹੀਨੇ, ਮਤਲਬ ਸਾਲਾਂ ਦੇ ਸਾਲ ਹਜੇ ਉੱਤੇ ਰਹਿਣਗੇ, ਕੋਈ ਕੰਪੀਟੀਸ਼ਨ ਨਹੀਂ ਕਰ ਸਕਦੀ ਇਹਦਾ ਕੰਪਨੀ, ਕਿਉਂਕਿ ਜਿਹੜਾ mahindra ਹੈਗਾ ਉਹ ਪੂਰੇ ਇੰਡੀਆ ਦੇ ਵਿੱਚ ਚੱਲਦਾ, ਇੱਕ ਸਵਰਾਜ ਅਤੇ sonalika, ਠੀਕ ਹੈ ਨਾ। ਜਿਹੜੇ ਜੇਡੀ ਵਰਗੇ ਨੇ ਐਨ ਐਚ, ਇਹ ਪੰਜਾਬ ਹਰਿਆਣਾ ਦੇ ਵਿੱਚ ਹੀ ਜ਼ਿਆਦਾ ਟਰੈਂਡ ਹੈ, ਇੱਕ ਯੂਪੀ ਦੇ ਵਿੱਚ ਇਹਨਾਂ ਦਾ। ਮੈਂ ਬਹੁਤ ਸਟੇਟਾਂ 'ਚ ਪੁੱਛਿਆ ਬਈ ਤੁਹਾਡੇ tractor ਐਮ ਪੀ ਵਗੈਰਾ 'ਚ ਨਾ ਕਿਵੇਂ ਕੀ ਕੀ ਰਿਸਪੋਂਸ, ਬਈ ਕਹਿੰਦਾ ਕੋਈ ਪੁੱਛਦਾ ਨਹੀਂ ਇਹ ਚੀਜ਼ਾਂ ਨੂੰ, mahindra ਨੂੰ ਹੀ ਪੁੱਛਦੇ ਨੇ ਮੈਕਸੀਮਮ ਲੋਕ। ਇਹ ਗੁਜਰਾਤ 'ਚ, ਗੁਜਰਾਤ 'ਚ mahindra ਦੀ ਬਹੁਤ ਸੇਲ ਆ ਗਈ।
ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਜਿਹੜਾ ਮੈਂ massey ਫਰਗੂਸਨ ਸੀਗਾ, ਮੈਨੂੰ ਉਮੀਦ ਨਹੀਂ ਸੀਗੀ massey ਫਰਗੂਸਨ ਆਪਣੇ ਇੱਕ ਦੋ ਤਿੰਨ ਚਾਰ ਪੰਜਵੇਂ ਨੰਬਰ 'ਤੇ ਆਜੂ ਯਾਰ। ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ massey ਫਰਗੂਸਨ ਇੱਥੇ ਆ ਵੀ ਸਕਦਾ, ਕਿਉਂਕਿ ਯਾਰ ਇਹ ਨਾ ਕੁਛ ਨਾ ਕੁਛ ਦਾ ਪਤਾ ਹੀ ਨਹੀਂ ਚੱਲ ਰਿਹਾ ਯਾਰ, ਕਿੱਥੇ ਚੱਲੀ ਜਾਂਦਾ ਇਹ tractor, ਕਿੱਥੇ ਨਹੀਂ ਚੱਲਦਾ, ਕਿੱਥੇ ਦਾ ਚੰਗਾ ਰਿਸਪੌਂਸ ਮਿਲ ਰਿਹਾ। ਇਹ massey ਫਰਗੂਸਨ ਤਾਂ ਫਿਰ ਇਹੋ ਜਿਹੀ ਕੰਪਨੀ ਹੈਗੀ। ਇਹਦੇ ਵਿਕਿਆ ਬਈ ਪਝੱਤਰ ਸੌ ਦੋ tractor ਮਈ ਮਹੀਨੇ ਦੇ ਵਿੱਚ, ਅਤੇ ਇੱਕ ਪੁਆਇੰਟ ਤਿਹੱਤਰ ਪਰਸੈਂਟ ਘੱਟ ਵਿਕਿਆ ਪਿਛਲੇ ਸਾਲ ਨਾਲੋਂ। ਆਹੀ ਮਹੀਨੇ ਦੀ ਆਪਾਂ ਗੱਲ ਕਰੀਏ। ਹੁਣ ਮੈਂ ਤੁਹਾਨੂੰ ਦੱਸਣਾ, ਆਹ ਮਹੀਨੇ ਦੇ ਵਿੱਚ ਅਤੇ ਇੱਕ ਪਿਛਲੇ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਸੇਲ ਹੁੰਦੀ ਹੈ, ਚੰਗੇ ਲੈਵਲ ਦੀ ਸੇਲ ਹੁੰਦੀ ਹੈ, ਕਿਉਂਕਿ ਆਹ ਮਹੀਨੇ ਦੇ ਵਿੱਚ ਫਸਲਾਂ ਵਿਕੀਆਂ ਹੁੰਦੀਆਂ ਨੇ ਅਤੇ ਅਗਲੀਆਂ ਫਸਲਾਂ ਤਿਆਰੀਆਂ ਹੁੰਦੀਆਂ, ਅਤੇ ਉਹ ਤਿਆਰੀ ਹੋਣ ਤੋਂ ਪਹਿਲਾਂ jatt ਜ਼ਿਮੀਂਦਾਰ ਜਾਂ ਕੋਈ ਵੀ ਆਪਣਾ ਕਿਸਾਨ ਭਾਈ ਚੰਗਾ ਪੈਸਾ ਖਰਚਦਾ ਟਰੈਕਟਰਾਂ ਦੇ ਉੱਤੇ। ਹੁਣ ਆਪਾਂ ਅਗਲੇ tractor ਦੀ ਗੱਲ ਕਰੀਏ, ਛੇਵੇਂ ਨੰਬਰ 'ਤੇ ਬਾਈ ਤੁਹਾਡਾ ਹਰਮਨ ਪਿਆਰਾ jhondeere, ਜਿਹਨੂੰ ਅਮੈਰੀਕਨ ਬ੍ਰਾਂਡ ਕਹਿੰਦੇ, ਇੱਕ ਬ੍ਰਾਂਡ ਦੇ ਨਾਂ 'ਤੇ ਜਾਣਿਆ ਜਾਂਦਾ, ਬਾਕੀਆਂ ਨੂੰ ਬਾਈ ਹੋਰੀ ਦੇਸੀ ਕਹਿੰਦੇ ਨੇ। ਅਤੇ ਚਲੋ ਇਹ ਵੀ ਬਹੁਤ ਵਧੀਆ ਵਿਕਿਆ, ਉਣਾਹਠ ਸੌ ਚੌਵੀ tractor ਇਹਦੇ ਵਿਕ ਗਏ ਨੇ। ਅਤੇ ਉਣਾਹਠ ਸੌ ਚੌਵੀ ਤੋਂ ਬਾਅਦ ਜਿਹੜੀ ਕਿ ਵਾਧਾ ਹੋਇਆ ਨਾ ਇਹਦੇ ਵਿੱਚ ਜ਼ੀਰੋ ਪੁਆਇੰਟ ਇਕਾਨਵੇਂ ਪਰਸੈਂਟ ਦਾ ਵਾਧਾ ਹੋਇਆ। ਨਹੀਂ ਨਹੀਂ ਸੋਰੀ ਸੋਰੀ ਹਾਂ ਜ਼ੀਰੋ ਪੁਆਇੰਟ ਇਕਾਨਵੇਂ ਪਰਸੈਂਟ ਦਾ ਵਾਧਾ ਹੋਇਆ ਪਿਛਲੀ ਮਈ ਨਾਲੋਂ। ਇਹਦਾ ਹੁਣ ਤੁਸੀਂ ਦੱਸਿਓ ਮੈਨੂੰ ਕੀ ਕਾਰਨ ਹੋ ਸਕਦਾ ਬਾਈ। ਅੱਗੇ ਅੱਧੀ ਤੇ ਨਾ ਪੰਜਾਬ 'ਚ ਜਿਹੜੀ jhondeere ਦੀ ਸੇਲ ਆ ਉਹ jagga boss ਨੇ ਵਧਾ ਰੱਖੀ, ਇੱਕ new holland ਦੀ। ਲੋਕ ਲੋਕ ਦੇਖ ਦੇਖ ਲਈ ਜਾਂਦੇ ਆ ਬਾਈ, ਜਿਵੇਂ ਕਹਿੰਦਾ ਨਾ ਚੱਲੀ ਜਾਂਦਾ। ਕੰਪਨੀ ਵੱਲੋਂ ਧਿਆਨ ਦੇਣਾ ਚਾਹੀਦਾ ਬਾਈ ਨੂੰ, ਰਿਵਾਰਡ ਦੇਣਾ ਚਾਹੀਦਾ ਕੋਈ ਨਾ, ਤੁਹਾਡੀ ਸੇਲ ਬਹੁਤ ਵਧਾ ਰਿਹਾ ਹੈਗਾ। ਅਤੇ ਹੁਣ ਬਈ ਤੁਹਾਡਾ ਆ ਗਿਆ ਇੱਕ ਸਿਲੰਡਰ। ਹੁਣ ਤੁਸੀਂ ਕਹੋਗੇ ਭੈਣ ਜੀ ਤਿੰਨ ਸਿਲੰਡਰਾਂ ਦਾ ਰੌਲਾ ਚੱਲਦਾ ਸੀ ਕਿ ਚਾਰ ਸਿਲੰਡਰਾਂ ਦਾ ਰੌਲਾ, ਇਹ ਇੱਕ ਸਿਲੰਡਰ ਕਿਹੜਾ ਹੈਗਾ ਬਾਈ? ਤੁਹਾਡਾ ਆਸ਼ਾ, ਆਪਣਾ ਸਾਰਿਆਂ ਦਾ ਹਰਮਨ ਪਿਆਰਾ ਆਸ਼ਾ ਅਤੇ ਦਿਲਾਂ ਦੀ ਧੜਕਣ। ਤਰਤਾਲੀ ਸੌ ਗਿਆਰਾਂ tractor ਵਿਕੇ ਨੇ ਆਸ਼ੀ ਬਾਈ। ਇਹ 'ਚ ਦੋ ਸੌ ਇਕਤਾਲੀ ਅਹਿਮ ਮੁੱਕ ਰੱਖਦਾ ਆਪਦਾ, ਮਤਲਬ ਮੈਕਸੀਮਮ ਸੇਲ ਦਿੰਦਾ ਆਪਦੀ ਦੋ ਸੌ ਇਕਤਾਲੀ ਹੈ ਜਿਹੜਾ। ਜ਼ੀਰੋ ਪੁਆਇੰਟ ਅਠੱਤੀ ਪਰਸੈਂਟ ਘੱਟ ਵਿਕੇ ਆ ਮਈ ਮਹੀਨੇ ਦੇ ਨਾਲੋਂ। ਹੁਣ ਤੁਸੀਂ ਹਿਸਾਬ ਲਾ ਲਓ, ਇਹ ਵੀ ਵਿਚਾਰਾ ਥੱਲੇ ਹੀ ਵਗ ਗਿਆ ਯਾਰ। ਆਹ ਮੇਨ ਸੇਲ ਹੁੰਦੀ ਹੈ ਨਾ, ਅਗਲੇ ਮਹੀਨੇ 'ਚ ਵੀ ਆਪਾਂ ਕੰਪੇਅਰ ਕਰਾਂਗੇ, ਹੋ ਸਕਦਾ ਜ਼ਿਆਦਾ ਅੰਤਰ ਨਾ ਹੋਵੇ ਸੇਲ ਦੇ ਵਿੱਚ। ਅਤੇ ਚਲੋ ਕੋਈ ਨਹੀਂ, ਅੱਗੇ ਵੱਧਦੇ ਹਾਂ ਆਪਾਂ ਬਾਈ। ਹੁਣ ਤੁਸੀਂ ਆਖੋਗੇ ਯਾਰ holland ਕਿੱਧਰ ਗਿਆ, holland ਤੇ ਐਡਾ ਨਾਮ ਚੱਲਦਾ ਕਿੱਧਰ ਗਿਆ? ਜਿਵੇਂ ਕਿ ਕਹਿੰਦਾ ਬਾਈ ਇੰਡੀਆ ਇੰਡੀਆ 'ਚ ਨਹੀਂ ਮਸ਼ਹੂਰ ਹੈਗਾ ਬਈ, ਪੰਜਾਬ ਹਰਿਆਣਾ ਤੇ ਯੂਪੀ 'ਚ ਹੀ ਮਸ਼ਹੂਰ ਆ holland, ਤੁਸੀਂ ਸਮਝਿਆ ਕਰੋ। ਅਤੇ ਉਹ ਵਿਕਿਆ ਤਿੰਨ ਹਜ਼ਾਰ ਇਕਵੰਜਾ, ਬਹੁਤ ਹੀ ਮਿਨੀਮਮ ਜੀ ਸੇਲ ਆ ਗਈ। ਅਤੇ ਮੈਂ ਕੋਈ ਸੇਲ ਮੰਨਦੇ ਨਹੀਂ ਯਾਰ ਇੰਨੀ ਘੱਟ, ਐਡਾ ਬ੍ਰਾਂਡ ਹੋਣ ਦੇ ਨਾਂ 'ਤੇ holland ਦੀ ਸਿਰਫ ਇੰਨੀ ਕੀ ਸੇਲ ਆ। ਚਲੋ ਕੋਈ ਨਹੀਂ, ਮਹਿੰਗੇ ਵੀ ਇੱਕ ਤਾਂ ਇਹ ਕਾਰਨ ਵੀ ਇਹਨਾਂ ਦੇ ਜ਼ੀਰੋ ਪੁਆਇੰਟ ਗਿਆਰਾਂ ਪਰਸੈਂਟ ਵੱਧ ਵਿਕੇ ਨੇ ਪਿਛਲੇ ਸਾਲ ਨਾਲੋਂ। ਅਤੇ ਹੁਣ ਬਾਈ ਜਿਹੜੀ ਕਿ ਪਾਰਟਨਰਸ਼ਿਪ ਲੋਕਾਂ ਨਾਲ ਕਰਦੀ ਹੈ ਕੰਪਨੀ ਸਕੋਟ, ਸਕੋਟ ਨੇ ਕਿੰਨੇ ਕੁ ਰੰਗ ਲਾਏ ਆ ਉਹ ਵੀ ਦੇਖ ਲੈਂਦੇ ਹਾਂ। ਸਕੋਟ ਨੇ ਸੋਰੀ kubota, ਸਕੋਟ ਨਾਲ ਆ ਕੇ ਰੰਗ ਲਾਉਣ ਦੀ ਫਿਰਦੀ ਆ, ਫਾਰਮ ਟਰੈਕ ਚੰਗਾ ਕਰਤਾ। ਹੁਣ ਆ ਬਈ ਸੱਤ ਸੌ ਸਤਾਨਵੇਂ ਯੂਨਿਟਾਂ ਹੀ ਵਿਕੀਆਂ ਇਹਨਾਂ ਦੀਆਂ।
ਮੈਨੂੰ ਲੱਗਦਾ ਕਦੇ ਟੱਕਰ ਨਹੀਂ ਦੇ ਸਕਦੇ। ਕੁਛ ਕੁ ਬ੍ਰੈਂਡ ਇਹੋ ਜਿਹੇ ਨੇ, ਅਗਲੇ ਦਸ ਪੰਦਰਾਂ ਸਾਲ ਇਹ ਟੱਕਰ ਨਹੀਂ ਦੇ ਸਕਦੇ ਟੋਪ ਟੂ ਥ੍ਰੀ ਬ੍ਰੈਂਡ ਨੂੰ। ਅਤੇ ਇਹਦੀ ਬਈ kubota ਹੋ ਗਏ ਜ਼ੀਰੋ ਪੁਆਇੰਟ ਚੁਰੰਜਾ ਪਰਸੈਂਟ ਘੱਟ ਵਿਕਿਆ, ਇੱਥੋਂ ਤੱਕ ਕਿ ਹਜੇ ਵੀ ਘੱਟ ਵਿਕਿਆ ਯਾਰ। ਤੁਸੀਂ ਆਏ ਸਾਲ ਤਕਨੀਕ ਵਧਾਓ, ਜਾਪਾਨ ਦੀ ਕੰਪਨੀ ਮੇਰੇ ਹਿਸਾਬ ਨਾਲ, ਤੁਸੀਂ ਤਕਨੀਕ ਵਧਾਓ ਯਾਰ, ਤੁਸੀਂ ਥੱਲੇ ਡਿੱਗੀ ਜਾਂਦੇ ਜਮੀ। ਅਤੇ ਹੁਣ ਆਪਾਂ ਟੋਟਲ ਦੀ ਵੀ ਗੱਲ ਕਰੀਏ, ਟੋਟਲ ਟੋਟਲ ਤੋਂ ਪਹਿਲਾਂ ਨਾ ਆਪਾਂ ਦੂਜੇ ਯਾਰ ਦੂਜੇ tractor ਦੂਜੇ ਟਰੈਕਟਰਾਂ ਦੀ ਵੀ ਇੰਨੀ ਬਰੀਫਲੀ ਸੇਲ ਆਉਂਦੀ ਨਹੀਂ। ਲਗਭਗ ਮੈਨੂੰ ਲੱਗਦਾ ਪੰਦਰਾਂ ਵੀਹ ਵੀਹ ਪੱਚੀ ਬ੍ਰੈਂਡ ਦਾ ਹੁਣ ਟਰੈਕਟਰਾਂ ਦੇ ਜਿਹੜੇ ਆਮ ਜਿਵੇਂ ਕੁਛ ਕੁ ਤਾਂ ਆਪਾਂ ਜਾਣਦੇ ਹਾਂ, ਸਟੈਂਡਰਡ, indofarm, ਏਸ ਅਤੇ ਐਚ ਐਮ ਟੀ ਮੇਰੇ ਹਿਸਾਬ ਵਿੱਚ ਵਿੱਚ ਆਉਂਦੇ ਨੇ ਨਾ। ਇਹ ਟਰੈਕਟਰਾਂ ਨੂੰ ਸਾਰਿਆਂ ਨੂੰ ਜਿਹੜੇ ਬਈ ਜਿਹੜੇ ਤੁਸੀਂ ਮੈਂ ਨਾਲ ਆ ਤੇ ਇਹਨਾਂ ਨੂੰ ਛੱਡ ਕੇ ਬਾਕੀ ਜਿੰਨੇ ਵੀ ਟਰੈਕਟਰਾਂ ਤੁਸੀਂ ਨਾਂ ਸੁਣੇ ਸੁਣੇ ਨਾ, ਕੋਈ ਵੀ ਹੋਵੇ ਯਾਰ ਜਿਹੜਾ tractor ਬ੍ਰੈਂਡ ਆ, ਉਹਨਾਂ ਦੀ ਸਾਰੇ ਦੀ ਟੋਟਲ ਸੇਲ ਹੋਈ ਚੌਵੀ ਸੌ ਬਹੱਤਰ। ਉਹ ਸਾਰਿਆਂ ਨੇ ਰਲਾ ਕੇ ਇਹਦਾ ਰਿਜ਼ਲਟ ਕੱਢਿਆ ਹੁੰਦਾ, ਚੌਵੀ ਸੌ ਬਹੱਤਰ ਹੀ ਵਿਕੇ ਨੇ, ਜ਼ੀਰੋ ਪੁਆਇੰਟ ਉਣਾਹਠ ਪਰਸੈਂਟ ਜ਼ਿਆਦਾ ਵਿਕੇ ਨੇ ਪਿਛਲੇ ਸਾਲ ਨਾਲੋਂ। ਹੁਣ ਆਪਾਂ ਟੋਟਲ ਵੀ ਗੱਲ ਕਰ ਲਈਏ ਵੀ ਆਹ ਮਹੀਨੇ 'ਚ ਕਿੰਨੇ ਕੁ ਵਿਕ ਗਏ ਹੈ ਨਾ, ਕਿਉਂਕਿ ਇਹ ਯਾਰ ਜਿਹੜਾ ਖੇਤੀ ਕਿੱਤਾ ਵਾੜਾ ਖੇਤੀ ਕੀਤੀ ਕਿੱਤਾ ਨਾ ਆਪਣਾ ਖੇਤੀਬਾੜੀ ਦਾ ਕਿੱਤਾ, ਸੋਰੀ ਹੋਰ ਵੀ ਕੁਛ ਕਹਿ ਗਏ ਸੀ ਨਾ ਫਲੋ ਫਲੋ 'ਚ, ਚਲੋ ਕੋਈ ਨਹੀਂ, ਮਾਫ ਕਰਿਓ। ਇਹ ਬਹੁਤ ਹੀ ਲਿਮਟਿਡ ਜਗ੍ਹਾ 'ਚ ਹੁੰਦਾ ਇੰਡੀਆ ਦੇ ਵਿੱਚ, ਪਰ ਗੱਡੀਆਂ ਦੀ ਸੇਲ ਹੁੰਦੀ ਹੈ ਨਾ, ਉਹ ਆਪਾਂ ਅਗਲੀ ਵੀਡੀਓ ਗੱਡੀਆਂ ਦੀ ਸੇਲ 'ਤੇ ਵੀ ਬਣਾਵਾਂਗੇ। ਸਾਢੇ ਤਿੰਨ ਚਾਰ ਲੱਖ ਦੀ ਸੇਲ ਹੋ ਜਾਂਦੀ ਹੈ, ਇਕਹੱਤਰ ਹਜ਼ਾਰ ਅਤੇ ਨੌ ਸੌ ਬਾਨਵੇਂ ਦੀ ਹੋਈ ਹੈ ਇਕੱਲੇ ਮਈ ਮਹੀਨੇ ਦੇ ਵਿੱਚ। ਅਤੇ ਜਿਹੜੀ ਪਿਛਲੇ ਸਾਲ ਮਈ ਦੇ ਵਿੱਚ ਹੋਈ ਸੀ ਉਹ ਸੱਤਰ ਹਜ਼ਾਰ ਅਤੇ ਤਰੇਹਠ ਟਰੈਕਟਰਾਂ ਦੀ ਸੇਲ ਹੋਈ ਸੀਗੀ। ਹੁਣ ਤੁਸੀਂ ਹਿਸਾਬ ਲਾ ਲਓ ਕੋਈ ਮਿਨੀਮਮ ਜਿਹਾ ਡਿਫਰੈਂਸ ਹੁੰਦਾ, ਕਿਉਂਕਿ ਬਾਈ ਓਨੇ ਕੁ tractor ਨਵੇਂ ਵਿਕ ਜਾਂਦੇ, ਓਨੇ ਕੁ ਪੁਰਾਣੇ ਰਹਿ ਜਾਂਦੇ ਨੇ, ਹੈ ਨਾ। ਅਤੇ ਹੁਣ ਆਪਾਂ ਅਗਲੇ ਮਹੀਨੇ ਦੀ ਵੀ ਗੱਲ ਕਰਾਂਗੇ ਜੂਨ ਦੀ, ਤੁਸੀਂ ਉਹ ਜੁਲਾਈ ਦੇ ਪਹਿਲੇ ਹਫ਼ਤੇ ਦੇ ਵਿੱਚ ਵੀਡੀਓ ਪਾ ਦਾਂਗੇ ਆਪਾਂ, ਉਹ ਵੀ ਤੁਸੀਂ ਚੈੱਕ ਆਊਟ ਕਰਿਓ। ਅਤੇ ਦੱਸਿਓ ਫਿਰ ਵੀਡੀਓ ਕਿਵੇਂ ਲੱਗੀ ਤੁਹਾਨੂੰ, ਹੈ ਨਾ। ਅੱਜ ਕੱਲ੍ਹ ਮਾਈਕ ਤਾਂ ਨਹੀਂ ਲਾ ਰਹੇ ਯਾਰ ਕਿਉਂਕਿ ਵਿਊ ਨਹੀਂ ਆ ਰਹੇ ਆਪਾਂ ਨੂੰ, ਫਿਰ ਉਹਨਾਂ ਆਪਾਂ ਮੱਥਾ ਨਹੀਂ ਮਾਰਦੇ। ਜਿਵੇਂ ਬਈ ਤੁਸੀਂ ਰਿਵਿਊ ਮੈਨੂੰ ਰਿਸਪੌਂਸ ਦਿਓਗੇ ਨਾ, ਉਵੇਂ ਦਾ ਆਪਾਂ ਦੇਈ ਜਾਵਾਂਗੇ। ਚਲੋ ਆਪਾਂ ਤਾਂ ਇੱਕ ਚੰਗਾ ਕੰਮ ਵੀ ਕਰਦੇ ਹਾਂ, ਤੁਹਾਨੂੰ ਨੌਲੇਜ ਦਿੰਦੇ ਹਾਂ। ਜੇ ਤੁਸੀਂ ਆਖੋਗੇ ਬਈ ਕਮਾਈ ਕਰਦਾ, ਬਈ ਕਮਾਈ ਜੇ ਤੁਹਾਨੂੰ ਦਿਖਾਤੀ ਨਾ, ਤੁਸੀਂ ਐਂ ਆਖੋਗੇ ਭਰਾਵਾ ਇਹਦੇ ਤੇ ਤਾਂ ਆਥਣ ਦੀ ਪਾਰਟੀ ਵੀ ਨਹੀਂ ਹੋਣੀ ਜਿੰਨੀ ਤੇਰੀ ਪੰਜ ਛੇ ਮਹੀਨਿਆਂ ਦੀ ਕਮਾਈ ਆ। ਤੇ ਦੰਦ ਕੱਢੋਗੇ ਤਾਂ ਚਲੋ ਆਪਾਂ ਨੂੰ ਸ਼ੌਂਕ ਆ ਇੱਕ ਵੀਡੀਓ ਪਾਉਣ ਦਾ, ਉਮੀਦ ਕਰਦੇ ਹਾਂ ਕਦੇ ਨਾ ਕਦੇ ਚੱਲਣਗੀਆਂ, ਟੋਪ ਦੇ ਵਿੱਚ ਆਇਆ ਕਰਾਂਗੇ। ਅਤੇ ਉਸੇ ਕਰਕੇ ਤੁਸੀਂ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ ਸਾਰਿਆਂ ਦਾ।